ਖਾਲਿਸਤਾਨ ਕਹਿਣ ਵਾਲਿਓ, ਮੇਰਿਓ ਭਰਾਵੋ, ਵੀਰੋ, ਰਹਿਮ ਕਰੋ, ਰਹਿਮ ਕਰੋ, ਖਾਲਸੇ ਦੇ ਇਤਿਹਾਸ ਦੇ ਉੱਤੇ ਰਹਿਮ ਜ਼ਰੂਰ ਕਰੋ। ਹੱਥ ਜੋੜ ਕੇ ਬੇਨਤੀ ਤੁਹਾਡੇ ਅੱਗੇ ਕਰਦੇ ਹਾਂ ਕਿ ਤੁਸੀਂ ਇਤਿਹਾਸ ਬਾਰੇ ਤਾਂ ਪਹਿਲਾਂ ਪੜ੍ਹ ਲਵੋ ਕਿ ਤੁਸੀਂ ਕਰ ਕੀ ਰਹੇ ਹੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਫੇਰ ਸੋਨੂੰ ਨਾਂ ਦਿੱਤਾ ਸਿੰਘ ਤੇ ਬੀਬੀਆਂ ਨੂੰ ਨਾਂ ਦਿੱਤਾ ਕੌਰ ਲਾਉਣ ਲਈ। ਉਹ ਕਿਸ ਸਮੇਂ ਦਿੱਤਾ? ਜਦੋਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ। ਜਿਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ, ਉਹਦੇ ਦਰਸ਼ਨ ਕਰੋ, ਸਿੰਘ ਦੇ ਹੱਥ 'ਚ ਫੜਿਆ ਹੋਇਆ। ਹਰ ਰੋਜ਼ ਅਨੰਦਪੁਰ ਸਾਹਿਬ ਇਸ ਖੰਡੇ ਦੇ ਦਰਸ਼ਨ ਕਰਾਏ ਜਾਂਦੇ ਨੇ। ਹੁਣ ਅੱਜ ਤੁਸੀਂ ਕੀ ਕਰ ਰਹੇ ਹੋ? ਪਹਿਲਾਂ ਤਾਂ ਅੰਗਰੇਜ਼ਾਂ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ। ਉਸ ਤੋਂ ਬਾਅਦ ਬੇਅਦਬੀ ਸ਼ੁਰੂ ਹੋ ਗਈ, ਕਿਉਂਕਿ ਗੁਲਾਮ ਸੀ ਉਹ, ਜਿੱਦਾਂ ਕਹਿੰਦੇ ਸੀ ਉਦਾਂ ਹੀ ਉਸ ਸਮੇਂ ਦੇ ਜਿਹੜੇ ਮੂਹਰੇ ਆਗੂ ਸੀ ਉਹ ਕਰਦੇ ਸੀ, ਕਿਉਂਕਿ ਉਹਨਾਂ ਦੇ ਦਬਾਅ ਥੱਲੇ ਸੀ। ਉਸ ਤੋਂ ਬਾਅਦ ਬੇਅਦਬੀ ਹੁੰਦੀ ਆ ਰਹੀ ਆ, ਅੱਜ ਤੀਕਰ ਹੋ ਰਹੀ ਆ। 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਬੇਅਦਬੀ ਹੁੰਦੀ ਨੂੰ। ਇਹ ਬੇਅਦਬੀ ਕਦੋਂ ਰੋਕਣੀ ਆ? ਹੁਣ ਤਾਂ ਤੁਸੀਂ ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ, ਗੁਰੂਆਂ ਦੇ ਖੰਡੇ ਦੀ ਬੇਅਦਬੀ ਨਾ ਕਰੋ, ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡੇ ਦਾ ਨਾਂ ਦੇ ਕੇ। ਤੁਹਾਨੂੰ TV ਦੀ ਸਕਰੀਨ ਤੇ ਦਿਖਾਉਨੇ ਆ, ਜੋ ਥੱਲਿਓਂ ਚੌੜਾ ਉੱਤੋਂ ਚੌੜਾ ਜੋ ਤੁਸੀਂ ਝੰਡਿਆਂ ਤੇ ਲਾਉਨੇ ਹੋ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਇਹ ਜਨਰਲ ਅਡਵਾਇਰ ਦਾ ਲੋਗੋ ਆ। ਜੋ ਉਹ ਸਮੇਂ ਪੰਜਾਬੀ ਭਰਤੀ ਕੀਤੇ ਸੀ ਉਹਨਾਂ ਦੇ ਲਈ ਇਹ ਬੈਚ ਬਣਾਇਆ ਸੀ, ਥੱਲਿਓਂ ਚੌੜਾ ਉੱਤੋਂ ਚੌੜਾ। ਪਰ ਇਹ ਅੰਗਰੇਜ਼ਾਂ ਨੇ ਬੜੀ ਗੰਦੀ ਚਾਲ ਖੇਡੀ, ਜੁੱਤੀ ਦੇ ਤਲੇ ਚੋਂ ਡਿਜ਼ਾਈਨ ਲਿਆ ਗਿਆ। ਤੁਸੀਂ ਜੁੱਤੀ ਦਾ ਤਲਾ ਦੇਖ ਲਓ, ਉਸ ਤਰ੍ਹਾਂ ਦਾ ਇਹ ਬਣਾਇਆ ਗਿਆ ਲੋਗੋ। ਇਹ ਜੁੱਤੀ ਦਾ ਤਲਾ ਉਹਨਾਂ ਦੀ ਪੱਗ ਦੇ ਉੱਤੇ ਲਾ ਦਿੱਤਾ, ਤਲੇ ਦੇ ਵਿੱਚੋਂ ਡਿਜ਼ਾਈਨ ਬਣਾ ਕੇ, ਬੈਚ ਬਣਾ ਕੇ। ਉਹ ਉਦੋਂ ਤੋਂ ਇਹ ਲੱਗਦਾ ਆ ਰਿਹਾ। ਉਸ ਤੋਂ ਬਾਅਦ ਇਹਨੂੰ ਫਿਰ ਖੰਡਾ ਕਹਿਣ ਲੱਗ ਗਏ। ਜਦੋਂ ਇਹਨੂੰ ਖੰਡਾ ਕਹਿਣ ਲੱਗੇ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੋਣ ਲੱਗ ਗਈ। ਦਾਦੇ ਪੜਦਾਦੇ ਸ਼ੁਰੂ ਤੋਂ ਇਹ ਬੇਅਦਬੀ ਕਰਦੇ ਆ ਰਹੇ ਨੇ, ਪਰ ਹੁਣ ਇਹ ਬੇਅਦਬੀ ਕਦੋਂ ਬੰਦ ਕਰਨੀ ਆ? ਆਪਣੇ ਆਪ ਨੂੰ ਪੁੱਛੋ ਕਿ ਤੁਸੀਂ ਬੇਅਦਬੀ ਕਰਨੀ ਚਾਹੁੰਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ? ਜੇ ਤਾਂ ਤੁਸੀਂ ਐਵੇਂ ਜਿਵੇਂ ਬੇਅਦਬੀ ਕਰਨਾ ਚਾਹੁੰਦੇ ਹੋ ਤਾਂ ਕਰੋ, ਪਰ ਇਤਿਹਾਸ ਤੁਹਾਨੂੰ ਕਦੇ ਵੀ ਮਾਫ ਨਹੀਂ ਕਰੂਗਾ। ਇਹ ਗੱਲ ਜ਼ਰੂਰ ਯਾਦ ਰੱਖ ਲਿਓ ਕਿ ਇਤਿਹਾਸ ਨੇ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਾ, ਕਿਉਂਕਿ ਸੱਚ ਕਦੇ ਖਤਮ ਨਹੀਂ ਹੁੰਦਾ। ਅੰਗਰੇਜ਼ਾਂ ਨੇ ਸੱਚ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੱਚ ਖਤਮ ਨਹੀਂ ਹੋਇਆ। ਅੱਜ ਤੁਹਾਡੇ ਸਾਹਮਣੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਸਿੰਘ ਦੇ ਹੱਥ 'ਚ ਫੜਿਆ ਹੋਇਆ, ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹ ਉਪਰਾਲਾ ਕਰਨਾ ਸੀ ਸ਼੍ਰੋਮਣੀ ਕਮੇਟੀ ਨੇ। ਸ਼੍ਰੋਮਣੀ ਕਮੇਟੀ ਨੇ ਇਤਿਹਾਸ ਦੱਸਣਾ ਸੀ, ਉਹ ਬਣ ਗਏ ਸਰਕਾਰੀ।
ਸਰਕਾਰ ਦੇ ਏਜੰਟ ਬਣ ਕੇ ਚੱਲੇ ਨੇ ਤੇ ਅੱਜ ਤੱਕ ਚੱਲ ਰਹੇ ਨੇ, ਉਹ ਨਹੀਂ ਇਤਿਹਾਸ ਦੱਸਦੇ। ਪਰ ਹੱਥ ਜੋੜ ਕੇ ਬੇਨਤੀ ਆ, ਰਹਿਮ ਕਰੋ, ਇਹ ਬੇਅਦਬੀ ਨਾ ਕਰੋ, ਹੋਰ ਬੇਅਦਬੀ ਨਾ ਕਰੋ। ਖਾਲਿਸਤਾਨ ਕਹਿਣ ਵਾਲਿਓ ਭਰਾਵੋ, ਇਹ ਬੇਅਦਬੀ ਬੰਦ ਕਰ ਦਿਓ, ਹੱਥ ਜੋੜ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।